ਕਰਤਾ, ਕਰਤਾ, ਕਰਤਾ। jaggu ਭਗਵਾਨਪੁਰੀਆ ਦੇ ਯਾਰ ਕੰਨੂ ਗੁੱਜਰ ਦਾ ਜਲੰਧਰ ਪੁਲਿਸ ਨੇ ਇਹ ਕੀ ਹਾਲ ਕਰਤਾ। ਪਹਿਲਾਂ ਤਾਂ ਹੋਇਆ ਸ਼ੂਟ ਤੇ ਫੇਰ ਹੋਇਆ ਵੀਡਿਓ ਸ਼ੂਟ, ਫੇਰ ਲਗਾਏ ਹਸਪਤਾਲ। ਇਹ ਤਸਵੀਰਾਂ ਨੇ ਜਲੰਧਰ ਦੇ 66 ਫੁੱਟੀ ਰੋਡ ਦੀਆਂ, ਜਿੱਥੇ ਹੋਇਆ ਇਹ ਪੁਲਿਸ ਮੁਕਾਬਲਾ। ਜਲੰਧਰ ਪੁਲਿਸ ਨੇ ਪੁਲਿਸ ਮੁਕਾਬਲੇ ਦੇ ਵਿੱਚ ਕੰਨੂ ਗੁੱਜਰ ਨੂੰ ਗ੍ਰਿਫਤਾਰ ਕਰ ਲਿਆ ਹੈ। ਕੰਨੂ ਗੁੱਜਰ ਦਾ ਪਹਿਲੇ ਤਾਂ ਇਸ ਅੰਦਾਜ਼ 'ਚ ਵੀਡਿਓ ਸ਼ੂਟ ਕੀਤਾ ਗਿਆ, ਕਿਉਂਕਿ ਸ਼ੂਟ ਤੋਂ ਬਾਅਦ ਕੰਨੂ ਗੁੱਜਰ ਇਸ ਹਾਲ ਦੇ ਵਿੱਚ ਮੂਧਾ ਪਿਆ ਮਿਲਿਆ। ਇਸ ਤੋਂ ਬਾਅਦ ਸ਼ੂਟ ਕੰਪਲੀਟ ਹੋਇਆ ਤਾਂ ਪੁਲਿਸ ਉਸ ਨੂੰ ਹਸਪਤਾਲ ਲੈ ਗਈ। ਇਹ ਤਸਵੀਰਾਂ ਨੇ ਜਲੰਧਰ ਦੇ 66 ਫੁੱਟੀ ਰੋਡ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਫੇਰ ਕੰਨੂ ਗੁੱਜਰ ਨੂੰ ਲੈ ਕੇ ਜਾ ਰਹੀ ਹੈ ਹਸਪਤਾਲ। ਤੁਹਾਨੂੰ ਦੱਸ ਦਈਏ ਕਿ ਕੰਨੂ ਗੁੱਜਰ ਕਈ ਸੰਗੀਨ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਵਾਂਟਡ ਸੀ। ਜਲੰਧਰ ਪੁਲਿਸ ਨੂੰ ਇਸ ਗੱਲ ਦੀ ਭਿਣਕ ਲੱਗੀ ਕਿ ਉਹ 66 ਫੀਟ ਏਰੀਆ ਦੇ ਲਾਗੇ ਛਾਗੇ ਘੁੰਮ ਰਿਹਾ। ਬਸ ਇਸ ਤੋਂ ਬਾਅਦ ਜਲੰਧਰ ਪੁਲਿਸ ਦੀਆਂ ਟੀਮਾਂ ਮੁਸਤੈਦ ਹੋ ਗਈਆਂ। ਦੱਸਿਆ ਜਾ ਰਿਹਾ ਹੈ ਕਿ ਕੰਨੂ ਗੁੱਜਰ ਨੂੰ ਜਦੋਂ ਘੇਰਾ ਪਾਇਆ ਗਿਆ ਤੇ ਜਿਵੇਂ ਕਿ ਉਸ ਦਾ ਆਚਰਣ ਹੈ, ਉਸ ਨੇ ਪੁਲਿਸ ਤੇ ਗੋਲੀਆਂ ਚਲਾਈਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਇੰਸਪੈਕਟਰ ਦੇ ਪਗੜੀ ਨੂੰ ਛੂਹ ਕੇ ਚੱਲ ਗਈ ਗੋਲੀ, ਯਾਨੀ ਕਿ ਬਾਲ-ਬਾਲ ਬਚ ਗਏ ਜਲੰਧਰ ਪੁਲਿਸ ਦੇ ਇੰਸਪੈਕਟਰ। ਬਸ ਫਿਰ ਕੀ ਸੀ, ਜਲੰਧਰ ਪੁਲਿਸ ਨੇ ਵੀ ਆਪਣੀ ਮੁਸਤੈਦੀ ਦਿਖਾਈ ਤੇ ਆਖਰਕਾਰ ਕੰਨੂ ਗੁੱਜਰ ਨੂੰ ਇਸ ਤਰੀਕੇ ਦੇ ਵਿੱਚ ਸ਼ੂਟ ਕਰਕੇ ਢੇਰ ਕਰ ਦਿੱਤਾ ਗਿਆ। ਹਾਲਾਂਕਿ ਇਸ ਘਟਨਾ ਦੇ ਵਿੱਚ ਉਹ ਜ਼ਖਮੀ ਹੀ ਹੋਇਆ ਹੈ ਤੇ ਉਸ ਦਾ ਪਹਿਲੇ ਤਾਂ ਵੀਡਿਓ ਸ਼ੂਟ ਕੀਤਾ ਗਿਆ, ਇਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਗਏ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਇਸ ਦੇ ਨਾਲ ਹੀ ਪੁਲਿਸ ਨੇ ਮੌਕੇ ਤੋਂ ਕਈ ਖਤਰਨਾਕ ਹਥਿਆਰ ਵੀ ਬਰਾਮਦ ਕੀਤੇ ਨੇ। ਗੁੱਜਰ ਦੀ ਗ੍ਰਿਫਤਾਰੀ ਨੂੰ ਜਲੰਧਰ ਪੁਲਿਸ ਦੀ ਵੱਡੀ ਕਾਮਯਾਬੀ ਮੰਨਿਆ ਜਾ ਰਿਹਾ ਹੈ, ਕਿਉਂਕਿ ਗੁੱਜਰ jaggu ਭਗਵਾਨਪੁਰੀਏ ਦਾ ਸਾਥੀ ਸੀ, ਜੋ ਕਿ ਜੇਲ੍ਹ 'ਚ ਬਹਿ ਬਹਿ ਕੇ ਪੰਜਾਬ ਦੇ ਵਿੱਚ ਕਈ ਮਾਮਲਿਆਂ 'ਚ ਨਾਮਜ਼ਦ ਹੋ ਚੁੱਕਿਆ ਸੀ। ਯਾਨੀ ਕਿ jaggu ਦੇ ਇਸ਼ਾਰੇ ਤੇ ਪੰਜਾਬ 'ਚ ਕਈ ਗੁਨਾਹ ਹੁੰਦੇ ਨੇ, ਇਹ ਦਾਅਵਾ ਪੰਜਾਬ ਪੁਲਿਸ ਕਰਦੀ ਰਹੀ ਹੈ ਤੇ ਇਹਨਾਂ ਕੰਮਾਂ ਨੂੰ ਅੰਜਾਮ ਦਿੰਦੇ ਨੇ ਗੁੱਜਰ ਵਰਗੇ ਉਸ ਦੇ ਸਾਥੀ। ਤੇ ਆਖਰਕਾਰ ਜਲੰਧਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਕੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਇੱਕ ਮਿੰਟ, ਇਹਦਾ ਭਾਰ।
ਪਰਲੀ ਲੱਤ।